ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋ ਤੋਇ ਪ੍ਰੇਮ ਖੇਡਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨ ਕੀਜੈ। ਜੋ ਤੋਇ ਪ੍ਰੇਮ ਖੇਡਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਅੱਜ ਸਿੱਖ ਇਤਿਹਾਸ ਦੇ ਮਹਾਨ ਸ਼ਹੀਦ, ਅਮਰ ਸ਼ਹੀਦ ਬਾਬਾ ਜੀ ਦੀਪ ਸਿੰਘ ਜੀ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਆਪ ਇਤਿਹਾਸ ਸਰਵਣ ਕਰੋ ਤੇ ਇਸ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਬਾਬਾ ਜੀ ਕਿਸ ਤਰ੍ਹਾਂ ਚੱਲਦੇ ਹੋਏ ਸ਼ਹੀਦੀਆਂ ਪ੍ਰਾਪਤ ਕਰਕੇ ਗਏ। ਆਓ ਇਤਿਹਾਸ ਨਾਲ ਜੁੜੀਏ। ਬੇਨਤੀ ਕਰਦੀ ਹੈ ਕਿ ਜਿਹੜੇ ਮੇਰੇ ਭੈਣਾਂ, ਭਰਾਵਾਂ, ਵੀਰਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰੋ ਪਿਆਰਿਓ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਉਪਰੰਤ ਕਮੈਂਟ ਵੀ ਜ਼ਰੂਰ ਕਰਿਆ ਕਰੋ। ਆਪ ਜੀ ਕਿੱਥੋਂ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਤੇ ਜਿੱਦਾਂ ਦੀ ਵੀ ਆਪ ਜੀ ਨੂੰ ਠੀਕ ਲੱਗੇ, ਗਲਤ ਲੱਗੇ, ਕਮੈਂਟਸ ਜ਼ਰੂਰ ਕਰ ਦਿਆ ਕਰੋ। ਸੋ ਸਿੱਖ ਇਤਿਹਾਸ ਜਿਸ ਨੂੰ ਕਲਗੀਧਰ ਪਾਤਸ਼ਾਹ ਨੇ ਚਾਰੇ ਲਾਲਾਂ ਦੇ ਖੂਨ ਦੀ ਗੁੜ੍ਹਤੀ ਦੇ ਕੇ ਕਾਇਮ ਕੀਤਾ ਸੀ, ਪਿਆਰੀ ਸਾਧ ਸੰਗਤ, ਅੱਜ ਸਾਰੀ ਦੁਨੀਆ ਵਿੱਚ ਬੜੇ ਸਤਿਕਾਰ ਨਾਲ ਨਵਾਜਿਆ ਜਾਂਦਾ ਹੈ। ਇਸ ਸਿੱਖ ਇਤਿਹਾਸ ਦੇ ਇੱਕ ਬਹਾਦਰ ਜਰਨੈਲ ਬਾਬਾ ਦੀਪ ਸਿੰਘ ਜੀ ਸ਼ਹੀਦ ਹਨ, ਜਿਨ੍ਹਾਂ ਦਾ ਸਮੁੱਚਾ ਜੀਵਨ ਇੱਕ ਬਹਾਦਰੀ ਭਰਿਆ ਜੀਵਨ ਹੈ, ਜਿਸ ਨੂੰ ਗਿਆਨੀ ਬਾਬਾ ਜੀ ਨੇ ਬਚਪਨ ਤੋਂ ਪ੍ਰੇਮ ਨਾਲ ਦਸਵੇਂ ਪਾਤਸ਼ਾਹ ਤੋਂ ਸ਼ਸਤਰ ਵਿੱਦਿਆ ਸਿੱਖੀ ਤੇ ਸੰਸਕ੍ਰਿਤ, ਫਾਰਸੀ, ਬ੍ਰਿਜ ਭਾਸ਼ਾ, ਗੁਰਮੁਖੀ ਪੜ੍ਹਨ ਨਾਲ ਸਿੱਖ ਇਤਿਹਾਸ ਨੂੰ ਵੀ ਵਾਚਿਆ ਤੇ ਕਲਮ ਬੰਦ ਕੀਤਾ। ਜੀਵਨ ਦਾ ਇੱਕ ਇੱਕ ਕੌਤਕ ਮਨ ਨੂੰ ਚੜ੍ਹਦੀਆਂ ਕਲਾਂ ਵਿੱਚ ਲੈ ਜਾਂਦਾ ਹੈ। ਬਾਬਾ ਜੀ ਨੇ ਗੁਰੂ ਜੀ ਦਾ ਹੁਕਮ ਪਾ ਕੇ ਗੁਰੂ ਕੀ ਕਾਸ਼ੀ ਸ੍ਰੀ ਦਮਦਮਾ ਸਾਹਿਬ ਜੀ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀਆਂ ਉਤਾਰੇ ਕੀਤੇ, ਗੁਰਬਾਣੀ ਤੇ ਵਿੱਦਿਆ ਦਾ ਪ੍ਰਚਾਰ ਕੀਤਾ। ਮਾਲਵੇ ਦੀ ਧਰਤੀ ਵਿੱਚ ਚਾਨਣ ਮਨਾਰਾ ਹੋ ਕੇ ਚਮਕਦੇ ਰਹੇ। ਲੋਕਾਂ ਦੀ ਸਹਾਇਤਾ ਕੀਤੀ, ਮਰਵਾਨਿਆਂ ਕੋਲੋਂ ਡੱਕਾਂ ਛੁਡਾਈਆਂ। ਉਹ ਸਾਰੇ ਹਾਲ ਐਸੇ ਅਨੋਖੇ ਢੰਗ ਨਾਲ ਵਰਣਨ ਕੀਤੇ ਕੀਤੇ ਹਨ ਜਿਵੇਂ ਅਸੀਂ ਬਾਬਾ ਜੀ ਦੇ ਨਾਲ ਇਹ ਸਾਰੇ ਕੌਤਕ ਅੱਖੀਂ ਵੇਖ ਰਹੇ ਹਾਂ। ਬਾਬਾ ਜੀ ਦਾ ਇੱਕ ਸਿੰਘ ਪਾਸੋਂ ਦਰਬਾਰ ਸਾਹਿਬ ਦੀ ਹੋਈ ਘੋਰ ਬੇਅਦਬੀ ਦਾ ਹਾਲ ਸੁਣ ਕੇ ਝਟਪਟ ਆਪਣੇ ਖਾਲਸਾਈ ਦਲ ਅਤੇ ਮਾਲਵੇ ਦੇ ਸਿੰਘਾਂ ਨੂੰ ਇਕੱਠਿਆਂ ਕਰਕੇ ਅੰਮ੍ਰਿਤਸਰ ਅੰਮ੍ਰਿਤਸਰ ਵੱਲ ਤੁਰਨਾ ਅਤੇ ਚੱਬੇ ਦੇ ਮੈਦਾਨ ਵਿੱਚ ਯੁੱਧ ਕਰਨਾ ਹੈਰਾਨ ਕਰਨ ਵਾਲੇ ਕਲਮੀ ਚਿੱਤਰ ਹਨ। ਇੱਕ ਇੱਕ ਵਾਕ ਧਰਮ ਪਿਆਰ, ਕੌਮ ਅਣਖ ਦੇ, ਦੇਸ਼ ਪਿਆਰ ਦੇ ਸੁੱਤੇ ਵਲਵਲੇ ਨੂੰ ਜਗਾਉਂਦਾ ਹੈ। ਗਿਆਨੀ ਤਰਲੋਕ ਸਿੰਘ ਜੀ ਬੜੇ ਸਿਆਣੇ ਇਤਿਹਾਸਕਾਰ ਹਨ ਪਿਆਰੀ ਸਾਧ ਸੰਗਤ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਕਈ ਦਰਜਨਾਂ ਪੁਸਤਕਾਂ ਲਿਖੀਆਂ। ਆਸ ਕਰਦੇ ਆਸ ਹੈ ਕਿ ਇਹ ਗ੍ਰੰਥ ਨੂੰ ਪੜ੍ਹ ਕੇ ਅਸੀਂ ਅੱਜ ਦੇ ਸਿੱਖ ਨੌਜਵਾਨ ਜੋ ਭੁਲੇਖਿਆਂ ਦੇ ਕਾਰਨ ਸਿੱਖ ਧਰਮ ਤੋਂ ਤੇ ਸਿੱਖੀ ਤੋਂ, ਇਤਿਹਾਸ ਤੋਂ ਦੂਰ ਜਾ ਰਹੇ ਹਨ, ਉਹ ਪਿੱਛੇ ਮੁੜਨਗੇ, ਸਿੱਖੀ ਸ਼ਾਨ ਨੂੰ ਚਮਕਾਉਣਗੇ। ਬਚਾਓ ਬਚਾਓ ਬਾਬਾ ਜੀ ਬਚਾਓ, ਮਾਰੇ ਗਏ ਲੁੱਟੇ ਗਏ, ਫਰਿਆਦ ਕਰਨ ਆਏ ਆ ਬਚਾਓ। ਇਸ ਕੂਕ ਕੂਕ ਦੇ ਨਾਲ ਹੀ ਇੱਕ ਇਸਤਰੀ ਪੁਰਸ਼ ਦੀ ਜੋੜੀ ਅੱਗੇ ਹੋਏ। ਉਹਨਾਂ ਦੇ ਲੀੜੇ ਉਹਨਾਂ ਦੇ ਖੂਨ ਲਿਬੜੇ ਹੋਏ ਸਨ, ਖੂਨ ਦੇ ਨਾਲ ਲਿਬੜੇ ਹੋਏ ਸੀ। ਪਿਆਰੀ ਸਾਧ ਸੰਗਤ, ਉਹ ਸਿਰੋਂ ਪੈਰੋਂ ਨੰਗੇ ਸਨ। ਦੋਵੇਂ ਹੱਥ ਚੁੱਕ ਕੇ ਰੋਂਦੇ ਪਿੱਟਦੇ ਅੱਗੇ ਹੋਏ, ਲੱਤਾਂ ਲੜਖੜਾਉਂਦੀਆਂ ਸਨ। ਉਹ ਡਿੱਗੂ ਡਿੱਗੂ ਕਰਦੇ ਹੋਏ ਅੱਗੇ ਦੀਵਾਨ ਸਥਾਨ ਤੇ ਵਿੱਚ ਅੱਪੜੇ ਤੇ ਇਸਤਰੀ ਡਿੱਗ ਪਈ। ਦੀਵਾਨ ਵਿੱਚ ਹਲਚਲੀ ਮਚ ਗਈ। ਇੱਕ ਦੋ ਸਿੰਘਾਂ ਨੇ ਇਸਤਰੀ ਨੂੰ ਸੰਭਾਲਿਆ ਤੇ ਬਾਕੀ ਕੁਝ ਮਰਦ ਵੱਲ ਹੋਏ। ਬਾਬਾ ਜੀ ਨੇ ਮਹਾਰਾਜ ਦੇ ਰੁਮਾਲੇ ਪਾ ਕੇ ਪਾ ਦਿੱਤਾ, ਕਾਹਲੀ ਨਾਲ ਅੱਗੇ ਹੋਏ। ਸਾਰਿਆਂ ਨੂੰ ਪਰੇ ਕਰਕੇ ਮਰਦ ਨੂੰ ਪੁੱਛਿਆ, ਰੋ ਨਾ ਭਾਈ, ਦੱਸ ਤੈਨੂੰ ਕਿਸ ਮਾਰਿਆ, ਕਿਸ ਲੁੱਟਿਆ? ਬਾਬਾ ਜੀ, ਅਸੀਂ ਸਤਾਏ ਹੋਏ ਪਿੰਡੋਂ ਆ ਰਹੇ ਹਾਂ। ਜ਼ਖਮੀ ਮਰਦ ਨੇ ਦੱਸਣਾ ਸ਼ੁਰੂ ਕਰ ਦਿੱਤਾ। ਉਸ ਦੇ ਸਿਰੋਂ ਲਹੂ ਵਗ ਵਗ ਰਹੇ ਵਗ ਕੇ ਉਸ ਦੇ ਮੂੰਹ ਤੇ ਪੈ ਪੈਂਦਾ ਸੀ। ਉਹ ਮੂੰਹ ਪੂੰਝਦਾ ਹੋਇਆ ਦੱਸਣ ਲੱਗਾ, ਮੇਰਾ ਨਾਂ ਕਰਮ ਚੰਦ ਏ। ਮੈਂ ਆਪਣੀ ਜਵਾਨ ਲੜਕੀ, ਨੂੰਹ ਤੇ ਪੁੱਤ ਸਮੇਤ ਪਿੰਡ ਛੱਡ ਕੇ ਆ ਆ ਰਿਹਾ ਹਾਂ। ਇਹ ਮੇਰੀ ਘਰਵਾਲੀ ਹੈ। ਰਾਹ ਵਿੱਚ ਭੱਟੀ ਨਾਸਰਦੀਨ ਦੇ ਬੰਦੇ ਮਿਲੇ, ਉਹਨਾਂ ਨੇ ਮੇਰੇ ਪੁੱਤ ਪੁੱਤਰ ਨੂੰ ਮਾਰ ਦਿੱਤਾ, ਅਸਾਂ ਨੂੰ ਜ਼ਖਮੀ ਕਰਕੇ ਸੁੱਟ ਸੁੱਟ ਗਏ ਅਤੇ ਮੇਰੀ ਜਵਾਨ ਲੜਕੀ ਤੇ ਨੂੰਹ ਨੂੰ ਲੈ ਕੇ ਲੈ ਗਏ। ਕਿੰਨੀ ਕੁ ਦੂਰ ਤੁਸਾਂ ਨੂੰ ਘੇਰਿਆ? ਬਾਬਾ ਜੀ ਨੇ ਪੁੱਛਿਆ। ਦੋ ਕੁ ਕੋਹ ਦੱਸਦੇ ਹਨ, ਉਹ ਕਹਿੰਦੇ ਦੋ ਕੋਹ ਦੇ ਉੱਤੇ ਉਹ ਚੜ੍ਹਦੇ ਨੂੰ ਗਏ ਹਨ, ਘੋੜਿਆਂ ਉੱਤੇ ਸਵਾਰ ਹਨ। ਪ੍ਰਤਾਪ ਸਿੰਘ, ਤਿਆਰੀ ਕਰੋ, ਬਾਬਾ ਜੀ ਨੇ ਕਿਹਾ, ਚਲੋ ਉਹਨਾਂ ਦੋਹਾਂ ਦੀ ਦੋਹਾਂ ਦੀ ਦੇਖਭਾਲ ਕਰੋ। ਬਾਬਾ ਜੀ ਦੇ ਇਹ ਬਚਨ ਕਰਕੇ ਦੀਵਾਨ ਸਥਾਨ ਤੋਂ ਬਾਹਰ ਹੋ ਗਏ। ਪਰਉਪਕਾਰੀ ਸਿੰਘ ਸਨ, ਕਿਸੇ ਦਾ ਦੁੱਖ ਦੇਖ ਕੇ ਸਹਿ ਨਹੀਂ ਸਕਦੇ। ਦੁਖੀਏ ਦੀ ਫਰਿਆਦ ਸੁਣ ਕੇ ਉਹਨਾਂ ਉਹਨਾਂ ਨੂੰ ਪੁੱਛਦਾ, ਉਹਨਾਂ ਨੂੰ ਪ੍ਰਸ਼ਾਦਾ ਖਾਣਾ ਵੀ ਭੁੱਲ ਜਾਂਦਾ। ਡੱਕਾਂ ਛਡਾਉਂਦੇ ਵਿੱਚ ਮਸ਼ਹੂਰ ਸਨ।
ਲੱਖੀ ਜੰਗਲ ਦੇ ਸਾਰੇ ਵਸਨੀਕ ਉਹਨਾਂ ਦਾ ਸਤਿਕਾਰ ਕਰਦੇ ਸਨ। ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਆਪਣਾ ਰਾਖਾ ਮੰਨਦੇ ਸੀ ਬਾਬਾ ਦੀਪ ਸਿੰਘ ਜੀ ਨੂੰ। ਦੁਖੀਆਂ ਦੀ ਪੁਕਾਰ ਸੁਣ ਕੇ ਸਿੰਘਾਂ ਸਿੰਘ ਨਹੀਂ ਰੁਕ ਸਕਦਾ। ਧਰਮ ਤੇ ਮਜਲੂਮਾਂ ਵਾਸਤੇ ਲੜਨਾ ਮਰਨਾ ਹੀ ਤੇ ਸਿੱਖਿਆ ਹੈ, ਉਹਨਾਂ ਦਾ ਆਪਣਾ ਬਚਨ ਸੀ ਪਿਆਰੀ ਸਾਧ ਸੰਗਤ ਬਾਬਾ ਜੀ ਦਾ। ਪੱਲੋ ਪਲੀ ਵਿੱਚ ਸੌ ਸਿੰਘ ਤਿਆਰ ਹੋ ਕੇ ਹੋ ਪਿਆ। ਬਿਜਲੀ ਵਾਂਗ ਚਮਕਦੀਆਂ ਸ਼ਮਸ਼ੀਰਾਂ, ਸੱਪਾਂ ਦੀਆਂ ਜੀਭਾਂ ਵਰਗੇ ਨੇਜੇ, ਦੁਮਾਲਿਆਂ ਤੇ ਸੁਦਰਸ਼ਨ ਚੱਕਰ ਵਰਗੇ ਚੱਕਰ ਚਮਕਦੇ। ਇਰਾਨੀ ਨਸਲ ਦੇ ਘੋੜਿਆਂ ਉੱਤੇ ਸਵਾਰ ਹੋਏ ਤੇ ਧੂੜ ਧੂੜ ਧੁਮਾਉਂਦੇ ਹੋਏ ਘੋੜੇ ਤਲਵੰਡੀ ਸਾਬੋ ਕੀ ਦੀਆਂ ਹੱਦਾਂ ਤੋਂ ਪਾਰ ਹੋ ਗਏ। ਬਾਬਾ ਦੀਪ ਸਿੰਘ ਜੀ ਆਪ ਜੀ ਤੋਂ ਮੋਹਰੇ ਸਨ। ਉਹਨਾਂ ਦੇ ਨੇਤਰ ਵੀਰ ਰਸ ਨਾਲ ਸੁਰਖ ਹੋਏ ਹੋਏ ਸਨ। ਨਾਸਰਦੀਨ ਭੱਟੀ ਭੱਟੀ ਰਾਜਪੂਤਾਂ ਦਾ ਮੁਸਲਮਾਨ ਸੀ ਤੇ ਗੜ੍ਹੀ ਪੀਰ ਵਿੱਚ ਰਹਿੰਦਾ ਸੀ। ਉਹ ਡਾਕੂ ਹਾਕਮ ਸੀ। ਤੀਹ ਕੁ ਪਿੰਡਾਂ ਤੇ ਉਸ ਦਾ ਕਬਜ਼ਾ ਕੀਤਾ ਹੋਇਆ ਸੀ, ਜਿਨ੍ਹਾਂ ਦਾ ਮਾਮਲਾ ਵੀ ਸਰਕਾਰ ਨੂੰ ਨਹੀਂ ਦਿੰਦਾ ਸੀ। ਭਾਵੇਂ ਅੱਜ ਗੜ੍ਹੀ ਪੀਰ ਦਾ ਥੇਹ ਵੀ ਨਜ਼ਰ ਨਹੀਂ ਆਉਂਦਾ, ਪਰ ਉਸ ਸਮੇਂ ਸਾਬੋ ਸਾਬੋ ਕੀ ਤਲਵੰਡੀ ਤੋਂ ਬਾਰਾਂ ਕੋਹ ਪੂਰਬ ਦੱਖਣ ਦਿਸ਼ਾ ਵੱਲ ਇੱਕ ਅੱਧ ਪੱਕ ਕਸਬਾ ਸੀ। ਸਿੰਘਾਂ ਦੇ ਗੁੱਸੇ ਨੇ ਉਸ ਦੀਆਂ ਨੀਹਾਂ ਪੁੱਟ ਦਿੱਤੀਆਂ। ਗਰਮੀ ਦੀਆਂ ਹਨੇਰੀਆਂ ਨੇ ਪੁੱਟੀਆਂ ਨੀਹਾਂ ਦੇ ਨਿਸ਼ਾਨ ਰੇਤ ਨਾਲ ਕੱਜ ਦਿੱਤੇ। ਅੱਜ ਉੱਥੇ ਰੇਤ ਦੇ ਟਿੱਬੇ ਹਨ ਪਿਆਰੀ ਸਾਧ ਸੰਗਤ ਜੀ, ਤੇ ਟਿੱਬੇ ਖੇਤਾਂ ਵਿੱਚ ਵੰਡੇ ਹੋਏ ਹਨ। ਗੜ੍ਹੀ ਦੇ ਮਾਲਕਾਂ ਦੀ ਬਦ ਚਲਣੀ, ਉਹਨਾਂ ਦੀ ਡਕੈਤ ਰੁਚੀ ਨੇ ਗੜ੍ਹੀ ਦੀ ਉਮਰ ਛੋਟੀ ਕਰ ਦਿੱਤੀ। ਉੱਥੋਂ ਦੇ ਵਸਣ ਵਾਲੇ ਲੋਕਾਂ ਨੂੰ ਵੀ ਦੁਖੀ ਕੀਤਾ ਜਾਂਦਾ ਸੀ। ਬਾਬਾ ਦੀਪ ਸਿੰਘ ਜੀ ਜਿੱਥੇ ਬਹਾਦਰ ਤੇ ਅਣਖੀਲੇ ਸਿੰਘ ਹਨ, ਉੱਥੇ ਪੂਰੇ ਧਰਮੀ, ਦਇਆਵਾਨ ਤੇ ਸੰਤ ਸਿਪਾਹੀ ਸਨ। ਹਰ ਇੱਕ ਮਨੁੱਖ ਦਾ ਸਤਿਕਾਰ ਕਰਦੇ ਸਨ। ਦੁਸ਼ਟਾਂ ਦੇ ਦੂਰਾਂ ਦੁਰਾਚਾਰੀਆਂ ਦੇ ਦੁਸ਼ਮਣ ਸਨ।
ਗੜ੍ਹੀ ਪੀਰਾਂ ਵਿੱਚ ਗਰੀਬ ਮੁਸਲਮਾਨ, ਹਿੰਦੂ ਤੇ ਅਛੂਤ ਵਸਦੇ ਸਨ। ਉਹਨਾਂ ਨਿਰਦੋਸ਼ਾਂ ਦਾ ਖਿਆਲ ਕਰਕੇ ਬਾਬਾ ਜੀ ਨੇ ਹੁਕਮ ਕੀਤਾ, ਗੜ੍ਹੀ ਨੂੰ ਘੇਰੋ, ਕਿਲ੍ਹੇ ਦੇ ਕੋਲ ਪੁੱਜੋ, ਨਾਸਰਦੀਨ ਨੂੰ ਸੁਨੇਹਾ ਭੇਜੋ, ਜੇ ਉਹ ਕਿਲ੍ਹੇ ਤੋਂ ਬਾਹਰ ਆ ਰਿਹਾ ਆ ਮਿਲੇ, ਕੰਨਿਆ ਨੂੰ ਮੋੜ ਦੇਵੇ ਤਾਂ ਲਹੂ ਡੁੱਲਣ ਤੋਂ ਡੁੱਲਣ ਦੀ ਲੋੜ ਨਹੀਂ ਪਏਗੀ। ਜੇ ਨਾ ਸਮਝੇ ਤਾਂ ਉਸ ਨੂੰ ਸਮਝਾਉਣ ਵਾਸਤੇ ਹਮਲਾ ਕੀਤਾ ਜਾਵੇ। ਇਹ ਬਾਬਾ ਜੀ ਦੇ ਬਾਬਾ ਦੀਪ ਸਿੰਘ ਜੀ ਦੇ ਹੁਕਮ ਹੋਏ। ਗੜ੍ਹੀ ਪੀਰਾਂ ਘੇਰੇ ਵਿੱਚ ਆ ਗਈ। ਸਿੰਘਾਂ ਨੇ ਦੇਖ ਕੇ ਸਿੰਘਾਂ ਨੂੰ ਦੇਖ ਕੇ ਮੁਗਲਾਂ ਨੇ ਖਤਰਾ ਅਨੁਭਵ ਕਰ ਲਿਆ। ਅੰਦਰ ਵੜ ਬੈਠੇ। ਉਹਨਾਂ ਨੂੰ ਮਾਲ ਡੰਗਰ ਤੇ ਧਨ ਦੀ ਚਿੰਤਾ ਲੱਗ ਗਈ ਅਤੇ ਸਹਿਮ ਗਏ। ਪਿਆਰੀ ਸਾਧ ਸੰਗਤ, ਨਾਸਰ ਦੀਆਂ ਦੀਨ ਦੀ ਦੇ ਆਦਮੀ ਨੇ ਛੋਟੇ ਜਿਹੇ ਕਿਲ੍ਹੇ ਦੇ ਬੁਰਜਾਂ ਵਿੱਚੋਂ ਦੇਖਿਆ ਸਿੱਖ ਆਏ ਹਨ। ਉਹਨਾਂ ਨਾਸਰਦੀਨ ਨੂੰ ਖਬਰ ਦਿੱਤੀ। ਉਹ ਭੈ ਭੀਤ ਹੋ ਗਿਆ। ਉਸ ਨੂੰ ਪਤਾ ਲੱਗ ਗਿਆ ਕਿ ਸਿੰਘ ਕਿਉਂ ਅੱਪੜੇ ਹਨ। ਨਾਸਰਦੀਨ ਉਸ ਵੇਲੇ ਨਾਸਰਦੀਨ ਉਸ ਮਾਮਲੇ ਵਿੱਚ ਨਿਰਦੋਸ਼ ਸੀ। ਉਸਨੇ ਰਾਹ ਜਾਂਦਿਆਂ ਜਾਂਦਿਆਂ ਨਾ ਹਿੰਦੂਆਂ ਲੜਕੀਆਂ ਨੂੰ ਖੋਹਿਆ ਸੀ ਤੇ ਨਾ ਉਸ ਨੂੰ ਪਤਾ ਸੀ। ਲੜਕੀਆਂ ਖੋਹਣ ਵਾਲੇ ਆਦਮੀ ਜ਼ਰੂਰ ਉਸ ਦੇ ਸਨ। ਉਹ ਜਦੋਂ ਲੜਕੀਆਂ ਨੂੰ ਲੈ ਕੇ ਕਿਲ੍ਹੇ ਵਿੱਚ ਪੁੱਜੇ ਤਾਂ ਨਾਸਰਦੀਨ ਨੇ ਉਹਨਾਂ ਨੂੰ ਦੰਡ ਦਿੱਤਾ। ਬਾਬਾ ਜੀ ਦਾ ਸੁਨੇਹਾ ਮਿਲਿਆ ਤਾਂ ਚਿੱਟਾ ਝੰਡਾ ਹੱਥ ਵਿੱਚ ਫੜ ਕੇ, ਮੂੰਹ ਵਿੱਚ ਘਾਹ ਲੈ ਕੇ ਬਾਬਾ ਜੀ ਜੀ ਕੋਲ ਹਾਜ਼ਰ ਹੋਇਆ। ਬਾਬਾ ਜੀ, ਅੱਲਾ ਦੀ ਕਸਮ, ਮੈਂ ਨਿਰਦੋਸ਼ ਹਾਂ। ਬਾਬਾ ਜੀ ਨੂੰ ਕਹਿਣ ਲੱਗਾ ਨਾਸਰਦੀਨ, ਮੈਂ ਨਿਰਦੋਸ਼ ਹਾਂ, ਮੈਨੂੰ ਮੁਆਫ ਕਰ ਦਿਓ, ਆਓ ਮੇਰੇ ਨਾਲ ਕਿਲ੍ਹੇ ਵਿੱਚ, ਮੈਂ ਤਾਂ ਆਪ ਜੀ ਦਾ ਸੇਵਕ ਹਾਂ। ਨਾਸਰਦੀਨ ਨੇ ਬੇਨਤੀ ਕੀਤੀ, ਦੋ ਹਿੰਦੂ ਲੜਕੀਆਂ ਤੁਹਾਡੇ ਆਈਆਂ ਹਨ, ਉਹਨਾਂ ਨੂੰ ਕੌਣ ਲਿਆਇਆ ਹੈ, ਕਿੱਥੇ ਹਨ? ਬਾਬਾ ਜੀ ਦੀ ਗਰਜ ਨੇ ਬਾਬਾ ਜੀ ਨੇ ਗਰਜ ਕੇ ਪੁੱਛਿਆ। ਬੱਬਰ ਸ਼ੇਰ ਦੀ ਗਰਜ ਸੁਣ ਕੇ ਨਾਸਰਦੀਨ ਕੰਬਿਆ। ਬਾਬਾ ਜੀ ਤਾਂ ਨਾਸਰਦੀਨ ਦਾ ਖਾਤਮਾ ਕਰਨ ਆਏ ਆਏ ਸਨ। ਉਹਨਾਂ ਨੂੰ ਗੁੱਸਾ ਇਸ ਗੱਲ ਦਾ ਲੱਗਾ ਸੀ ਕਿ ਜਿਹੜੇ ਪੰਜਾਬ ਦੇ ਵਸਨੀਕ ਪੰਜਾਬ ਦੀ ਧਰਤੀ ਤੇ ਜੰਮੇ ਹੋਏ ਤੇ ਪਲੇ ਸਨ, ਉਹ ਹੀ ਬਰਤਾਨੀਆ ਦੇ ਦੁਸ਼ਮਣ ਤੇ ਆਪਣੇ ਦੇਸ਼ ਦੀਆਂ ਬਹੂ ਬੇਟੀਆਂ ਦੀਆਂ ਅਜ਼ਮਤ ਲੁੱਟਦੇ ਹਨ। ਪਰਦੇਸੀਆਂ ਲੁਟੇਰਿਆਂ ਦਾ ਸਾਥ ਦਿੰਦੇ ਹਨ, ਦੇਸ਼ ਨੂੰ ਲੁਟਾਉਂਦੇ ਹਨ। ਪਹਿਲਾਂ ਤਾਂ ਹਿੰਦੂ ਧਰਮ ਦਾ ਤਿਆਗ ਕਰਕੇ ਡਰਦਿਆਂ ਨੇ ਇਸਲਾਮ ਕਬੂਲਿਆ, ਦੂਸਰੀ ਗਲਤੀ ਦੇਸ਼ ਨਾਲ ਗੱਦਾਰੀ ਕਰਨ ਲੱਗੇ। ਐਸੇ ਖੁਦਗਰਜ਼ ਤੇ ਦੇਸ਼ ਦੇ ਦੁਸ਼ਮਣ ਲੋਕਾਂ ਨੂੰ ਸਿੰਘ ਸੋਧਣ ਲੱਗਿਆਂ ਢਿੱਲ ਨਹੀਂ ਕਰਦੇ। ਸਿੰਘਾਂ ਦਾ ਬੋਲ ਸੁਣ ਕੇ ਨਾਸਰਦੀਨ ਨੇ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਉਸਨੇ ਆਖਿਆ, ਮਹਾਰਾਜ, ਮੈਂ ਲੜਕੀਆਂ ਦੋ ਲੜਕੀਆਂ ਆਈਆਂ ਜ਼ਰੂਰ ਹਨ, ਪਰ ਮੈਂ ਨਾ ਖੋਹੀਆਂ ਹਨ ਤੇ ਨਾ ਮੈਨੂੰ ਪਤਾ ਹੈ। ਜਿਨ੍ਹਾਂ ਇਹ ਭੈੜੀ ਕਰਤੂਤ ਕੀਤੀ ਹੈ, ਉਹਨਾਂ ਨੂੰ ਮੈਂ ਕਾਠ ਮਰਵਾਇਆ, ਜੋ ਚਾਹੇ ਤਾਂ ਉਹਨਾਂ ਨੂੰ ਹਾਜ਼ਰ ਕਰ ਦਿੰਦਾ ਹਾਂ। ਆਓ, ਘੋੜੇ ਤੋਂ ਹੇਠਾਂ ਉਤਰੋ। ਬਾਬਾ ਜੀ ਨਿਰਭੈ ਯੋਧੇ ਹਨ। ਪੰਜ ਸੱਤ ਸਿੰਘਾਂ ਨੂੰ ਨਾਲ ਲੈ ਕੇ ਨਾਸਰਦੀਨ ਦੇ ਕਿਲ੍ਹੇ ਵਿੱਚ ਦਾਖਲ ਹੋਏ। ਰਹਿਰਾਸ ਦਾ ਪਾਠ ਹੋਇਆ, ਭੋਗ ਪਿਆ ਤੇ ਅਰਦਾਸ ਕੀਤੀ। ਦੀਵਾਨਖਾਨੇ ਵਿੱਚ ਡੇਰਾ ਲਾਇਆ ਤਾਂ ਨਾਸਰਦੀਨ ਦੀ ਵੱਡੀ ਬੇਗਮ ਹਿੰਦੂ ਲੜਕੀਆਂ ਨਨਾਣ ਭਰਜਾਈ ਨੂੰ ਨਾਲ ਲੈ ਕੇ ਦੀਵਾਨਖਾਨੇ ਪੁੱਜੀ। ਪਿਤਾ ਜੀ, ਬੇਗਮ ਨੇ ਹੱਥ ਜੋੜ ਕੇ ਬਾਬਾ ਦੀਪ ਬਾਬਾ ਜੀ ਨੂੰ ਸੰਬੋਧਨ ਕੀਤਾ, ਪਿਤਾ ਜੀ ਕਹਿ ਕੇ ਸੰਬੋਧਨ ਕੀਤਾ। ਇਹ ਲੜਕੀਆਂ ਹਨ, ਇਹਨਾਂ ਨੂੰ ਸਤਿਕਾਰ ਨਾਲ ਰੱਖਿਆ ਸੀ ਗਿਆ ਸੀ। ਮੇਰੇ ਪਿਤਾ ਦਾ ਕੋਈ ਕਸੂਰ ਨਹੀਂ। ਬੇਗਮ ਬੇਗਮ ਨੇ ਕਿਹਾ। ਇਸ ਬੇਗਮ ਨੇ ਨਾਸਰਦੀਨ ਦੀ ਜਾਨ ਬਚਾਈ ਸੀ ਬਾਬਾ ਜੀ ਅੱਗੇ ਬੇਨਤੀ ਕਰਕੇ। ਜਦੋਂ ਬਾਬਾ ਜੀ ਨੇ ਗੜ੍ਹੀ ਪੀਰਾਂ ਹਮਲਾ ਕੀਤਾ ਤੇ ਲੜਾਈ ਹੋਈ ਸੀ ਤੇ ਨਾਸਰਦੀਨ ਨੂੰ ਕਾਬੂ ਕਰ ਲਿਆ ਸੀ। ਵੱਡੀ ਬੇਗਮ ਨੇ ਗਲ ਵਿੱਚ ਪੱਲਾ ਪਾ ਕੇ ਬਾਬਾ ਜੀ ਦੇ ਚਰਨਾਂ ਤੇ ਡਿੱਗ ਕੇ ਅਰਜ਼ ਕੀਤੀ, ਪਿਤਾ ਜੀ, ਮੈਨੂੰ ਆਪਣੀ ਬੇਟੀ ਸਮਝੋ, ਮੈਨੂੰ ਵਿਧਵਾ ਨਾ ਕਰੋ, ਮੇਰਾ ਸੁਹਾਗ ਅਟਲ ਰਹੇ। ਉਸ ਦੀ ਐਸੀ ਫਰਿਆਦ ਫਰਿਆਦ ਤੇ ਅਰਜ਼ ਸੁਣ ਕੇ ਪਰਉਪਕਾਰੀ ਬਾਬਾ ਦੀਪ ਸਿੰਘ ਜੀ ਨੇ ਨਾਸਰਦੀਨ ਦੀ ਜਾਨ ਬਖਸ਼ੀ।
ਬੇਟੀ, ਜੋ ਮਾੜਾ ਕਰਮ ਕਰਦਾ ਹੈ, ਬਾਬਾ ਜੀ ਕਹਿੰਦੇ ਨੇ ਬੇਗਮ ਨੂੰ, ਬੇਟੀ ਜੋ ਮਾੜਾ ਕਰਮ ਕਰਦਾ ਹੈ ਸੋ ਭਰਦਾ ਹੈ। ਅਸਾਂ ਨੂੰ ਗੁੱਸਾ ਜ਼ਰੂਰ ਅੱਜ ਗੁੱਸਾ ਜ਼ਰੂਰ ਅੱਜ ਗੜ੍ਹੀ ਦੀ ਇੱਟ ਨਾਲ ਇੱਟ ਖੜਕਾਉਣ ਆਏ ਸੀ ਅਸੀਂ। ਸਾਨੂੰ ਗੁੱਸਾ ਸੀ, ਅਸੀਂ ਇਹ ਇੱਟ ਦੇ ਨਾਲ ਇੱਟ ਵਜਾਉਣ ਆਏ ਸੀ ਗੜ੍ਹੀ ਦੀ। ਬਾਬਾ ਜੀ ਨੇ ਉੱਤਰ ਦਿੱਤਾ। ਉਸ ਸਮੇਂ ਸਿੰਘਾਂ ਦਾ ਇਖਲਾਕ ਬੜਾ ਉੱਚਾ ਤੇ ਸੁੱਚਾ ਸੀ। ਗੈਰ ਤਾਂ ਹਿੰਦੂ ਤੇ ਮੁਸਲਮਾਨ ਇਸਤਰੀਆਂ ਸਿੰਘਾਂ ਕੋਲੋਂ ਨਹੀਂ ਸਨ ਡਰਦੀਆਂ। ਉਹਨਾਂ ਨੂੰ ਭਰੋਸਾ ਸੀ ਕਿ ਸਿੰਘ ਪਰ ਇਸਤਰੀ ਨੂੰ ਮਾਂ, ਧੀ, ਭੈਣ ਬਰਾਬਰ ਜਾਣ ਕੇ ਸਤਿਕਾਰ ਕਰਦੇ ਹਨ। ਮੁਸਲਮਾਨੀਆਂ ਨੰਗੇ ਮੂੰਹ ਸਿੰਘਾਂ ਨਾਲ ਬਚਨ ਕਰ ਲੈਂਦੀਆਂ ਸਨ। ਇਹਨਾਂ ਦੋਹਾਂ ਪੁੱਤਰੀਆਂ ਨੂੰ ਪੁੱਛ ਪੁੱਛ ਲਓ, ਅਸਾਂ ਤਾਂ ਆਪਣੀਆਂ ਬੇਟੀਆਂ ਜਾਣ ਕੇ ਰੱਖਿਆ ਹੈ। ਅੱਗੇ ਹੀ ਦੁਖੀ ਸਨ। ਅਫਸੋਸ ਹੈ ਕਿ ਇੱਕ ਤਾਂ ਪਤੀ ਮਰਿਆ ਮਾਰਿਆ ਮਾਰਿਆ ਗਿਆ, ਜਿਨ੍ਹਾਂ ਨੇ ਮਾਰਿਆ ਹੈ ਉਹਨਾਂ ਨੂੰ ਕਾਠ ਮਾਰਿਆ ਗਿਆ। ਇਸ ਤਰ੍ਹਾਂ ਤੁਸੀਂ ਇਹ ਦੂਰ ਅੰਦੇਸ਼ੀ ਸੋਚੀ ਸੋਚੀ ਹੈ, ਉਸੇ ਤਰ੍ਹਾਂ ਪੰਜਾਬ ਦੇ ਵਸਨੀਕ ਹਿੰਦੂ ਤੇ ਮੁਸਲਮਾਨ ਸਮਝ ਜਾਣ ਤਾਂ ਦੇਸ਼ ਸੁਖੀ ਵਸੇ। ਬਾਬਾ ਜੀ ਕਹਿੰਦੇ ਨੇ, ਦੇਖੋ ਹੁਣ ਅਹਿਮਦ ਸ਼ਾਹ ਦੁਰਾਨੀ ਦਿੱਲੀ ਵੱਲ ਗਿਆ ਹੈ। ਉਸਨੇ ਦਿੱਲੀ, ਮਥੁਰਾ, ਬਿੰਦਰਾਵਨ, ਆਗਰਾ, ਅਲੀਗੜ੍ਹ ਆਦਿਕ ਸ਼ਹਿਰ ਬਹੁਤ ਬੁਰੀ ਤਰ੍ਹਾਂ ਲੁੱਟੇ ਹਨ। ਸੁਣਿਆ ਹੈ ਕਿ ਕਈ ਹਜ਼ਾਰ ਨਾਰੀਆਂ ਵੀ ਕਾਬੂ ਕੀਤੀਆਂ ਹਨ। ਮੁਸਲਮਾਨ ਤੇ ਹਿੰਦੂ ਜੇ ਸਾਰੇ ਇਕੱਠੇ ਹੋ ਕੇ ਦੁਰਾਨੀ ਦਾ ਟਾਕਰਾ ਕਰੀਏ ਤਾਂ ਸਭ ਡਰ ਮੁੱਕ ਜਾਵੇਗਾ। ਇਸ ਤਰ੍ਹਾਂ ਬਚਨ ਵਿਲਾਸ ਹੁੰਦੇ ਰਹੇ। ਨਾਸਰਦੀਨ ਨੇ ਇੱਕ ਹਜ਼ਾਰ ਰੁਪਈਆ ਬਾਬਾ ਜੀ ਨੂੰ ਨਜ਼ਰਾਨਾ ਭੇਟ ਕੀਤਾ ਤੇ ਦੋਹਾਂ ਹਿੰਦੂ ਲੜਕੀਆਂ ਨੂੰ ਨਾਲ ਲੈ ਕੇ ਬਾਬਾ ਦੀਪ ਸਿੰਘ ਜੀ ਦਮਦਮੇ ਸਾਹਿਬ ਅੱਪੜ ਗਏ। ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ, ਜੋ ਜ਼ਖਮੀ ਸਨ ਤੇ ਜਿਨ੍ਹਾਂ ਦਾ ਇਲਾਜ ਸਿੱਖ ਵੈਦ ਕਰ ਰਹੇ ਸਨ। ਉਸ ਵੇਲੇ ਸ਼ਾਮ ਦਾ ਵੇਲਾ ਸੀ, ਰਹਿਰਾਸ ਦਾ ਪਾਠ ਕੀਤਾ ਜਾਣਾ ਸੀ। ਬਾਬਾ ਜੀ ਘੋੜੇ ਤੋਂ ਉਤਰੇ, ਦਬਾ ਦਬ ਇਸ਼ਨਾਨ ਕੀਤਾ ਤੇ ਰਹਿਰਾਸ ਦਾ ਪਾਠ ਸੁਣਨ ਬੈਠ ਗਏ। ਅਰਦਾਸ ਕਰਨ ਪਿੱਛੋਂ ਬਾਬਾ ਜੀ ਇੱਕ ਬਜ਼ੁਰਗ ਸਿੰਘ ਨਾਲ ਗੱਲਾਂ ਕਰਨ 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 ਹੀ ਲੱਗੇ ਸਨ ਕਿ ਦਲ ਖਾਲਸੇ ਵੱਲੋਂ ਇੱਕ ਹੁਕਮਨਾਮਾ ਲੈ ਕੇ ਹਠੀਲਾ ਸਿੰਘ ਹਠੀਲਾ ਸਿੰਘ ਅੱਪੜ ਗਿਆ। ਉਸਨੇ ਬੇਨਤੀ ਕੀਤੀ, ਜਥੇਦਾਰ ਜੀ ਦਾ ਹੁਕਮ ਹੈ, ਦੁਰਾਨੀ ਦਿੱਲੀ ਲੁੱਟ ਕੇ ਵਾਪਸ ਆ ਰਿਹਾ ਹੈ, ਉਸ ਦੇ ਕੋਲੋਂ ਡੱਕਾਂ ਛੁਡਾਣੀਆਂ। ਡੱਕਾਂ ਭਾਵ ਹਿੰਦੂ ਹਿੰਦੂ ਔਰਤਾਂ ਨੂੰ ਲੁੱਟ ਕੇ ਲਿਆ ਰਿਹਾ ਹੈ, ਉਹ ਤਾਂ ਉਹਨਾਂ ਤੋਂ ਛੁਡਾਣੀਆਂ ਹਨ।
ਸ਼ਾਹੀ ਸੜਕ ਤੇ ਦੇ ਘੋੜੇ ਆਪ ਜੀ ਨੂੰ ਪਹੁੰਚ ਜਾਣਗੇ। ਕਹਿੰਦੇ ਸ਼ਾਹੀ ਸੜਕ ਤੇ ਨੇੜੇ ਆਪ ਜੀ ਨੂੰ ਪਹੁੰਚ ਜਾਣਾ ਚਾਹੀਦਾ ਹੈ। ਇਹ ਜਥੇਦਾਰ ਦਾ ਹੁਕਮ ਸੁਣ ਕੇ ਬਾਬਾ ਜੀ, ਅੱਜ ਦਾਨੀ ਕਿੱਥੇ ਹੈ? ਤਾਂ ਬਾਬਾ ਜੀ ਨੇ ਪੁੱਛਿਆ। ਸੂਈਆਂ ਨੇ ਪਤਾ ਦਿੱਤਾ ਹੈ ਕਿ ਦਿੱਲੀ ਤੋਂ ਤੁਰ ਪਿਆ ਹੈ ਤੇ ਧਨੇਸਰ ਅਜੇ ਨਹੀਂ ਅੱਪੜਿਆ। ਸਤਲੁਜ ਦੇ ਕੰਢੇ ਤੋਂ ਛਾਪੇ ਮਾਰਨੇ ਸ਼ੁਰੂ ਕਰਨੇ ਕਰਨੇ ਹਨ। ਦਲ ਖਾਲਸੇ ਦਾ ਹੁਕਮ ਸਿਰ ਮੱਥੇ ਤੇ। ਅਸਾਂ ਦੇ ਅਸਾਂ ਦੇ ਧੰਨ ਭਾਗ ਜੇ ਧਰਮ ਦੀ ਸੇਵਾ ਕਰਦਿਆਂ ਸੀਸ ਲੱਗ ਜਾਵੇ। ਅਸੀਂ ਇੱਕੋ ਗੱਲ ਜਾਣਦੇ ਹਾਂ, ਜਿਉ ਤੋਇ ਪ੍ਰੇਮ ਖੇਡਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਪਰਸੋਂ ਕੂਚ ਕੀਤਾ ਜਾਏਗਾ ਤੇ ਸਿੰਘਾਂ ਨੂੰ ਇਕੱਠੇ ਕਰਾਂਗੇ। ਅੱਜ ਹੀ ਹਲਕਾਰੇ ਭੇਜੇ ਜਾਂਦੇ ਹਨ। ਤੁਸੀਂ ਜਲ ਪਾਣੀ ਛਕੋ, ਆਰਾਮ ਕਰੋ ਤੇ ਘੋੜਾ ਘੋੜਾ ਬਦਲਣ ਦੀ ਲੋੜ ਹੈ ਤਾਂ ਬਦਲ ਲਓ। ਬਾਬਾ ਜੀ ਦੇ ਬਾਬਾ ਜੀ ਨੇ ਹਠੀਲਾ ਨੂੰ ਦੇਖਿਆ, ਉਸ ਨੂੰ ਸਿੰਘਾਂ ਦੇ ਨਾਲ ਗੁਰੂ ਕੇ ਲੰਗਰ ਵੱਲ ਤੋਰਿਆ। ਸੋ ਅੱਜ ਦੀ ਕਥਾ ਸਾਧ ਸੰਗਤ ਜੀ ਇੱਥੇ ਸਮਾਪਤ ਹੈ। ਤੇ ਇਹ ਬਾਬਾ ਜੀ ਦੀਪ ਸਿੰਘ ਜੀ ਦਾ ਪਹਿਲਾਂ ਦੋ ਲੜਕੀਆਂ ਨੂੰ ਛਡਾਉਣ ਦਾ ਜੋ ਸਾਖੀ ਸੀ, ਇਹ ਆਪ ਜੀ ਨੇ ਸਰਵਣ ਕੀਤੀ ਹੈ। ਕੱਲ੍ਹ ਰੋਜ਼ ਅਗਲੀ ਸਾਖੀ ਆਪ ਜੀ ਨਾਲ ਸਰਵਣ ਆਪ ਜੀ ਨੂੰ ਸਰਵਣ ਕਰਾਵਾਂਗੇ। ਸੋ ਭਾਈ ਸਬਸਕ੍ਰਾਈਬ ਜ਼ਰੂਰ ਕਰਨਾ, ਜਿਨ੍ਹਾਂ ਮੇਰੀਆਂ ਭੈਣਾਂ, ਬੱਚੀਆਂ, ਵੀਰਾਂ ਨੇ ਨਹੀਂ ਕੀਤਾ ਉਹ ਜ਼ਰੂਰ ਕਰੋ, ਲਾਈਕ ਤੇ ਸ਼ੇਅਰ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।